ਹਾਈਬ੍ਰਿਡ ਮਾਡਲ ਕੱਢੇ ਸਕੂਟਰ ਦੇ ਵਿੱਚ ਵੀ।
ਹੂੰ
ਇੱਕ ਸੌ ਪੱਚੀ ਸੀਸੀ ਸਕੂਟਰ ਆਂਦਾ, ਉਹ 'ਚ ਹਾਈਬ੍ਰਿਡ ਮਾਡਲ ਆਂਦਾ, ਉਹਦੀ ਛਿਆਹਠ ਕਿਲੋਮੀਟਰ ਦੀ ਐਵਰੇਜ ਹੈ, ਜਿਹੜੀ ਕਿ ਟੂ ਵੀਲਰ ਸਕੂਟਰ ਦੀ ਕਿਸੇ ਦੀ ਨਹੀਂ ਹੈਗੀ ਹਜੇ ਤੱਕ।
ਹੂੰ। ਛਿਆਹਠ ਕਿਲੋਮੀਟਰ। ਹੂੰ।
ਠੀਕ ਹੈ, ਜਿਹੜਾ ਮੋਟਰਸਾਈਕਲ ਆਂਦਾ, ਐਫ ਜ਼ੈਡ ਆਂਦਾ, ਉਹ 'ਚ ਵੀ ਹਾਈਬ੍ਰਿਡ ਮਾਡਲ ਆ ਗਿਆ, ਉਹਦੀ ਵੀ ਪੰਜਾਹ ਤੋਂ ਪਚਵੰਜਾ ਦੀ ਐਵਰੇਜ ਹੈਗੀ।
ਹੂੰ ਹੂੰ।
ਡੇਢ ਬਾਈਕ ਆਂਦੇ ਆ, ਆਰ ਵਨ ਫਾਈਵ ਆਂਦਾ ਹੈ, ਐਮ ਟੀ ਪੰਦਰਾਂ ਆਂਦਾ ਹੈ, ਐਫ ਜ਼ੈਡ ਐਸ ਆਂਦਾ ਹੈ, ਐਫ ਜ਼ੈਡ ਐਕਸ ਆਂਦਾ ਹੈ।
ਹੂੰ। ਹੂੰ।
ਸਾਡੇ ਕੋਲੇ ਸਾਰੇ ਮਾਡਲ ਮਿਲਦੇ ਨੇ। ਸਕੂਟਰ ਦੇ ਵਿੱਚ ਰੇਜ਼ਰ ਆਰ ਆਂਦਾ ਹੈ, ਫਸੀਨੋ ਆਂਦਾ ਹੈ, ਇੱਕ ਸੌ ਪੱਚੀ ਸੀਸੀ, ਇੱਕ ਸੌ ਪਚਵੰਜਾ ਸੀਸੀ ਸਕੂਟਰ ਐਰੋਕਸ ਸਭ ਤੋਂ ਪਹਿਲਾਂ YAMAHA ਦਾ ਹੀ ਆਇਆ ਇੱਕ ਸੌ ਪਚਵੰਜਾ ਸੀਸੀ, ਹੋਰ ਕਿਸੇ ਦਾ ਆਇਆ ਹੀ ਨਹੀਂ।
ਹੂੰ।
ਸਕੂਟਰ ਸਟਾਰਟ ਹੋ ਜਾਂਦਾ ਹੈ ਜਿਹੜਾ ਇੱਕ ਸੌ ਪੱਚੀ ਸੀਸੀ ਹੈ।
ਓਕੇ, ਠੀਕ ਹੈ ਜੀ।
ਐਕਚੁਅਲੀ ਕੀ ਹੈ ਨਾ, ਆਪਣਾ ਪੰਜਾਬ ਦੇ ਵਿੱਚ ਲੋਕਾਂ ਨੂੰ ਭੇਡ ਚਾਲ ਹੈ ਵੀ ਭਾਈ ਮੈਂ ਐਕਟਿਵਾ ਲੈਣਾ, ਐਕਟਿਵਾ ਲੈਣਾ।
ਹੂੰ।
ਸਕੂਟਰ ਦਾ ਨਾਮ ਹੀ ਐਕਟਿਵਾ ਹੈ, ਪ੍ਰੋਡਕਟ ਦਾ ਨਾਮ ਇਹ ਹੈਗਾ, ਇਹ ਜਿਹੜਾ ਹੈਗਾ ਇਹਨੂੰ ਕਹਿੰਦੇ ਹੀ ਐਕਟਿਵਾ ਹੈ।
ਠੀਕ ਹੈ ਜੀ।
ਜੇ ਰੇਸ ਵਾਲਾ ਸਕੂਟਰ ਬਿਨਾਂ ਗੇਅਰ ਵਾਲਾ, ਤੇ ਆਪਾਂ ਕਹਿੰਦੇ ਵੀ ਅਸੀਂ ਐਕਟਿਵਾ ਲਿਆਂਦਾ, ਵੀ ਇਹ YAMAHA ਵਾਲਿਆਂ ਦਾ ਐਕਟਿਵਾ ਹੈ, ਇਹ ਹੀਰੋ ਵਾਲਿਆਂ ਦਾ ਐਕਟਿਵਾ ਹੈ।
ਐਕਟਿਵਾ ਕਹਿੰਦੇ ਨੇ। ਬਿਲਕੁਲ ਬਿਲਕੁਲ। ਐਕਟਿਵਾ ਲਿਆਂਦੀ ਹੈ। ਬਾਹਰ ਜਿਹੜੀ ਪ੍ਰੋਡਕਟ ਸੀਗੇ, ਉਹਨਾਂ ਤੇ ਤਾਂ ਜੀਐਸਟੀ ਘਟੀ ਨਹੀਂ ਹੈਗੀ ਸਰ?
ਨਹੀਂ ਨਹੀਂ, ਇਹਨਾਂ ਦੀ ਮੈਨੂਫੈਕਚਰਿੰਗ ਯੂਨਿਟ ਇੱਥੇ ਹੀ ਲੱਗੇ ਹੋਏ ਨੇ। ਨਵੰਬਰ ਨੂੰ ਕੰਪਨੀ ਇਲੈਕਟ੍ਰਿਕ ਸਕੂਟਰ ਵੀ ਲਾਂਚ ਕਰ ਰਹੀ ਹੈ YAMAHA ਦਾ, ਬਹੁਤ ਅੱਛਾ, ਤੇ ਉਹਦੀ ਲਾਂਚਿੰਗ ਹੈਗੀ ਗਿਆਰਾਂ ਤਰੀਕ ਨੂੰ, ਤੁਹਾਨੂੰ ਵੀ ਪਤਾ ਲੱਗ ਹੀ ਜਾਣਾ ਵਾ, ਬੰਬੇ ਲਾਂਚਿੰਗ ਹੈਗੀ ਹੈ।
ਹੂੰ। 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 ਹੂੰ।
ਤੇ ਉਹ ਉਹਦੇ ਵਿੱਚ ਦਿਖਾਣਗੇ ਉਹ ਵੀ ਕਿਹੜਾ ਅਸੀਂ ਇਲੈਕਟ੍ਰਿਕ ਦੇ ਰਹੇ ਹਾਂ। ਹੋਰ ਵੀ ਪੰਜ ਛੇ ਮਾਡਲ ਨਵੇਂ ਆ ਰਹੇ ਮੋਟਰਸਾਈਕਲਾਂ ਦੇ ਵਿੱਚ ਵੀ, ਸਕੂਟਰਾਂ ਦੇ ਵਿੱਚ ਵੀ। ਵਾਲੇ ਦਿਨ ਅਸੀਂ ਸਭ ਨੂੰ ਬਾਡੀ ਕਵਰ ਫ੍ਰੀ ਦੇ ਰਹੇ ਹਾਂ, ਜਿਹੜਾ ਬਾਈਕ ਦਾ ਬਾਡੀ ਕਵਰ ਹੁੰਦਾ ਵਾ, ਉਹਦੇ 'ਚ ਅਸੈਸਰੀ ਫ੍ਰੀ ਦੇ ਰਹੇ ਹਾਂ ਸਾਰਿਆਂ ਨੂੰ।
ਹੂੰ। ਠੀਕ ਹੈ ਜੀ। ਹੂੰ। ਹੂੰ।
ਤੇ ਹੋਰ ਵੀ ਬੜੇ ਗਿਫਟ ਹੈਗੇ ਨੇ ਜਿਹੜੇ ਡਰਾਅ ਕੱਢਾਂਗੇ। ਪੰਜ ਛੇ ਬੈਂਕ ਵਾਲੇ ਬੈਠੇ ਨੇ, ਐਕਸਿਸ ਬੈਂਕ ਤੋਂ, H D F C bank ਤੋਂ, ਐਲ ਐਂਡ ਟੀ ਤੋਂ, I D F C bank ਤੋਂ, ਸ਼੍ਰੀ ਰਾਮ ਫਾਈਨਾਂਸ ਤੋਂ, ਮਤਲਬ ਛੇ ਸੱਤ ਬੈਂਕ ਵਾਲੇ ਨੇ ਤੇ ਉਹ ਸਾਰੇ ਕਸਟਮਰ ਦੇ ਲੋਨ ਕਰਦੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਜਿਸ ਤਰ੍ਹਾਂ ਕਿ ਸੈਂਟਰ ਸਰਕਾਰ ਵੱਲੋਂ ਬਾਈ ਸਤੰਬਰ ਨੂੰ ਲੋਕਾਂ ਨੂੰ ਤੋਹਫਾ ਦਿੱਤਾ ਗਿਆ ਕਿ ਜੀਐਸਟੀ ਘਟੀ ਹੈ ਕਾਫੀ, ਅ, ਚਾਹੇ ਗੱਲ ਕਰੀਏ ਖਾਣ ਪੀਣ ਦੀ ਗੱਲ ਕਰ ਲਈਏ, ਚਾਹੇ ਡੇਅਰੀ ਪ੍ਰੋਡਕਟ ਗੱਲ ਕਰ ਲਈਏ, ਚਾਹੇ ਟੂ ਵੀਲਰ ਦੀ ਗੱਲ ਕਰ ਲਈਏ, ਚਾਹੇ ਥ੍ਰੀ ਵੀਲਰ ਦੀ ਗੱਲ ਕਰੀਏ, ਕਾਫੀ ਯਾਨੀ ਕਿ ਚੀਜ਼ਾਂ ਤੇ ਜੀਐਸਟੀ ਘਟੀ ਹੈ। ਸਾਡੇ ਨਾਲ ਮੌਜੂਦ ਨੇ ਇਸ ਵਕਤ YAMAHA agency ਦੇ ਓਨਰ ਵਿਨੈ ਗੋਇਲ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਕੁ ਪਰਸੈਂਟ ਜਿਹੜੀ ਜੀਐਸਟੀ ਜਿਹੜੀ ਇਹਨਾਂ ਦੇ ਟੂ ਵੀਲਰ ਤੇ ਘਟੀ ਹੈ ਤੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਵਾ। ਕਰਦੇ ਉਹਨਾਂ ਨਾਲ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਸ ਵਾਰ ਇਹ ਦੱਸੋ ਕਿ ਜੀਐਸਟੀ ਘਟੀ ਹੈ, ਠੀਕ ਹੈ ਜੀ, ਅਹ ਕੀ ਲੱਗਦਾ ਵਾ ਜੀਐਸਟੀ ਜਿਹੜੀ ਘਟੀ ਹੈ, ਕਿੰਨਾ ਕੁ ਬੈਨੀਫਿਟ ਹੋਇਆ ਲੋਕਾਂ ਨੂੰ?
ਦੇਖੋ ਜੀ, ਮੇਰੀ ਉਮਰ ਪੰਤਾਲੀ ਸਾਲ ਦੀ ਹੈ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਇੰਡੀਆ ਦੇ ਵਿੱਚ ਦੇਖਿਆ ਕਿ ਕਿਸੇ ਚੀਜ਼ ਦਾ ਟੈਕਸ ਘਟਿਆ, ਰੇਟ ਘਟਿਆ। ਪਹਿਲਾਂ ਅੱਗੇ ਕਦੀ ਨਹੀਂ ਘਟਿਆ, ਕਿਸੇ ਗਵਰਨਮੈਂਟ ਨੇ ਨਹੀਂ ਘਟਾਇਆ। ਬੀਜੇਪੀ ਗਵਰਨਮੈਂਟ ਨੇ ਘਟਾਇਆ, ਸੈਂਟਰ ਗਵਰਨਮੈਂਟ ਨੇ ਘਟਾਇਆ। ਉਹਦੇ ਨਾਲ ਕੀ ਹੈ ਕਿ ਦਸ ਪਰਸੈਂਟ ਘਟਣ ਨਾਲ ਇਕੱਲਾ ਟੂ ਵੀਲਰ ਤੇ ਨਹੀਂ, ਫੋਰ ਵੀਲਰ ਤੇ ਬਹੁਤ ਸਾਰੀਆਂ ਆਈਟਮਾਂ ਤੇ ਡਿਫਾਈਨ ਕਰਕੇ ਗਵਰਨਮੈਂਟ ਨੇ ਘਟਾਇਆ ਵੀ ਦਸ ਪਰਸੈਂਟ ਜੀਐਸਟੀ ਘੱਟ ਕਰ ਦਿੱਤਾ ਜਾਵੇ।
ਹੂੰ।
ਜਿਹੜਾ ਅਠਾਈ ਪਰਸੈਂਟ ਹੈ ਉਹਨੂੰ ਅਠਾਰਾਂ ਪਰਸੈਂਟ ਕਰਤਾ, ਜਿਹੜਾ ਅਠਾਰਾਂ ਪਰਸੈਂਟ ਸੀ ਕਿਸੇ ਤੇ ਬਾਰਾਂ ਕਰਤਾ, ਕਿਸੇ ਤੇ ਪੰਜ ਕਰਤਾ, ਕਿਸੇ ਤੇ ਬੰਦ ਵੀ ਕਰਤਾ, ਠੀਕ ਹੈ ਜੀ, ਕਿਸੇ ਤੇ ਵਧਾ ਵੀ ਦਿੱਤਾ। ਬਟ ਇਹ ਵੀ ਜਿਹੜੇ ਨਾਰਮਲ ਇਨਸਾਨ ਨੇ ਜਿਨ੍ਹਾਂ ਦੀ ਟੂ ਵੀਲਰ ਜ਼ਰੂਰਤ ਹੈ, ਟੂ ਵੀਲਰ ਇੱਕ ਲਗਜ਼ਰੀ ਆਈਟਮ ਨਹੀਂ ਆਉਂਦੀ, ਟੂ ਵੀਲਰ ਹਰ ਘਰ ਦੀ ਜ਼ਰੂਰਤ ਹੈ। ਬੱਚੇ ਨੇ ਟਿਊਸ਼ਨ ਪੜ੍ਹਨ ਜਾਣਾ, ਉਹਦੀ ਮਦਰ ਨੇ ਦੁੱਧ ਲੈਣ ਜਾਣਾ, ਉਹਨੂੰ ਛੱਡਣ ਜਾਣਾ, ਉਹਦੇ ਫਾਦਰ ਨੇ ਜਾਣਾ, ਹਰ ਦੀ ਇੱਕ ਇਨਸਾਨ ਦੀ ਜ਼ਰੂਰਤ ਹੈ। ਉਹਨੂੰ ਦੇਖਦੇ ਹੋਏ ਉਹਨਾਂ ਨੇ ਇਹਦੇ ਉੱਤੇ ਜੀਐਸਟੀ ਘਟਾਇਆ।
ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ G S T ਘਟਾਉਣ ਤੇ। ਇੱਦਾਂ ਨਹੀਂ ਕਿ ਸਾਡੀ ਸੇਲ ਵਧੂਗੀ ਉਹਦੇ ਲਈ ਧੰਨਵਾਦ ਹੈ, ਹਿੰਦੁਸਤਾਨ ਦੀ ਜਨਤਾ ਨੂੰ ਸਪੋਰਟ ਕਰਨ ਵਾਸਤੇ ਉਹਨਾਂ ਨੇ ਇੱਕ ਤੋਹਫਾ ਦਿੱਤਾ ਸਾਰੀ ਜਨਤਾ ਨੂੰ ਹਿੰਦੁਸਤਾਨ ਦੀ ਨੂੰ, ਜਿਹਦੇ ਨਾਲ ਟੈਕਸ ਘਟਿਆ ਤੇ ਸਾਰਿਆਂ ਨੂੰ ਰਾਹਤ ਮਿਲੀ ਹੈ। ਇਹ ਰਾਹਤ ਮਿਲਣ ਨਾਲ ਲੋਕ ਬੜੇ ਖੁਸ਼ ਨੇ।
ਸਰ ਹੂੰ
ਸਾਡੀ ਵੀ ਸੇਲ ਨੂੰ ਵੀਹ ਤੋਂ ਪੱਚੀ ਪਰਸੈਂਟ ਇਜ਼ਾਫਾ ਹੋਇਆ। ਜਿਹੜੀ ਇਹ ਸੇਲ ਹੈ ਟੂ ਵੀਲਰ ਦੀ ਵੱਧ ਗਈ ਹੈਗੀ ਹੈ ਬਾਈ ਤਰੀਕ ਤੋਂ ਬਾਅਦ, ਜਿੰਨੀ ਪਿਛਲੇ ਸਾਲ ਤੋਂ ਪੱਚੀ ਪਰਸੈਂਟ ਸੇਲ ਵਧੀ ਹੋਣੀ ਹੈ ਹਰ ਬ੍ਰਾਂਡ ਦੀ, ਇਕੱਲੇ ਯਾਮਾ ਦੀ ਨਹੀਂ, ਹਰ ਬ੍ਰਾਂਡ ਦੀ ਵਧੀ ਹੈ।
ਸਰ, ਯਾਮਾ ਏਜੰਸੀ ਗੱਲ ਕਰੀਏ, ਇੰਡੀਅਨ ਪ੍ਰੋਡਕਟ ਹੈ ਕਿ ਫੋਰਨ ਦਾ ਪ੍ਰੋਡਕਟ ਹੈ ਬਾਈ?
ਇਹ ਜਾਪਾਨੀ ਪ੍ਰੋਡਕਟ ਹੈ, ਜਾਪਾਨ ਦੀ ਕੰਪਨੀ ਹੈ।
ਤੇ ਸਰ, ਜਿਹੜੀ ਬਾਹਰ ਦੇ ਬਾਹਰ ਜਿਹੜੀ ਪ੍ਰੋਡਕਟ ਸੀਗੇ, ਉਹਨਾਂ ਤੇ ਤਾਂ ਜੀਐਸਟੀ ਘਟੀ ਨਹੀਂ ਹੈਗੀ ਸਰ?
ਨਹੀਂ ਨਹੀਂ, ਇਹਨਾਂ ਦੀ ਮੈਨੂਫੈਕਚਰਿੰਗ ਯੂਨਿਟ ਇੱਥੇ ਹੀ ਲੱਗੇ ਹੋਏ ਨੇ।
ਓਕੇ।
ਕੰਪਨੀ ਬੇਸਿਕ ਜਾਪਾਨ ਦੀ ਹੈ।
ਹੂੰ
ਇਹਨਾਂ ਦੀ ਇੱਥੇ ਦੋ ਫੈਕਟਰੀਆਂ ਹੈ, ਇੱਕ ਸੂਰਜਪੁਰ ਹੈ ਦਿੱਲੀ ਦੇ ਕੋਲ, ਇੱਕ ਚੇਨਈ ਹੈ, ਤੇ ਦੋਨੇ ਇਹਨਾਂ ਦੀਆਂ ਹਿੰਦੁਸਤਾਨ 'ਚ ਫੈਕਟਰੀਆਂ ਹੈ।
ਹੂੰ ਹੂੰ
ਇਹ ਇੱਦਾਂ ਨਹੀਂ ਕਿ ਬਾਹਰੋਂ ਆਉਂਦੀ ਹੈ ਬਾਈਕ, ਪਰ ਇਹਨਾਂ ਦੀ ਟੈਕਨੋਲੋਜੀ ਜਿਹੜੀ ਉਹ ਜਾਪਾਨ ਦੀ ਹੈ।
ਮਤਲਬ ਕਿ ਸਰ, ਅਠਾਈ ਤੋਂ ਅਠਾਰਾਂ ਪਰਸੈਂਟ ਜੀਐਸਟੀ ਰਹਿ ਗਈ ਹੈ। ਮਤਲਬ ਕਿ ਇੱਕ ਲੱਖ ਦੀ ਜਿਹੜੀ ਬਾਈਕ ਕੋਈ ਲੈਂਦਾ ਵਾ ਤੇ ਪਹਿਲਾਂ ਅਠਾਈ ਹਜ਼ਾਰ ਰੁਪਏ ਲੱਗਦਾ ਸੀਗਾ ਉਹਨਾਂ ਨੂੰ ਟੈਕਸ, ਹੁਣ ਅਠਾਰਾਂ ਹਜ਼ਾਰ, ਦਸ ਹਜ਼ਾਰ ਦਾ ਫਾਇਦਾ।
ਹੁਣ ਅਠਾਰਾਂ ਹਜ਼ਾਰ ਲੱਗਦਾ, ਦਸ ਹਜ਼ਾਰ ਰੁਪਏ ਦਾ ਸਿੱਧਾ ਸਿੱਧਾ ਫਾਇਦਾ।
ਅੱਛਾ ਸਰ, ਕੋਈ ਵੀ ਬਾਈਕ ਇਨਸਾਨ ਲੈਂਦਾ, ਛੋਟੀ ਛੋਟੀ ਗੱਲਾਂ ਨੂੰ ਜ਼ਰੂਰ ਗੌਰ ਰੱਖਦਾ ਵਾ। ਆਪਾਂ ਗੱਲ ਕਰ ਲਈਏ ਐਵਰੇਜ ਦੀ, ਕੋਈ ਐਵਰੇਜ ਪੱਖੋਂ ਜਿਹੜੀ ਯਾਮਾ ਬਾਈਕ ਹੈ ਉਹ ਕਿਸ ਤਰ੍ਹਾਂ ਦੀ ਹੈ? ਕੋਈ ਕਈਆਂ ਦੀ ਮੈਂ ਸੋਚ ਦੇਖੀ ਵੀ ਯਾਮਾ ਦੀ ਐਵਰੇਜ ਬਹੁਤ ਘੱਟ ਹੈ।
ਨਹੀਂ ਨਹੀਂ, ਇਹਦੇ ਵਿੱਚ ਹੁਣ ਸਾਡੇ ਕੋਲੇ ਬਹੁਤ ਮਾਡਲ ਕੰਪਨੀ ਨੇ ਕੱਢਤੇ, ਹਾਈਬ੍ਰਿਡ ਮਾਡਲ ਕੱਢੇ।
ਹਾਂਜੀ।
ਸਕੂਟਰ ਦੇ ਵਿੱਚ ਵੀ ਇੱਕ ਸੌ ਪੱਚੀ ਸੀਸੀ ਸਕੂਟਰ ਆਂਦਾ, ਉਹ 'ਚ ਹਾਈਬ੍ਰਿਡ ਮਾਡਲ ਆਂਦਾ, ਉਹਦੀ ਛਿਆਹਠ ਕਿਲੋਮੀਟਰ ਦੀ ਐਵਰੇਜ ਹੈ, ਜਿਹੜੀ ਕਿ ਟੂ ਵੀਲਰ ਸਕੂਟਰ ਦੀ ਕਿਸੇ ਦੀ ਨਹੀਂ ਹੈਗੀ ਹਜੇ ਤੱਕ।
ਹੂੰ ਹੂੰ ਛਿਆਹਠ ਕਿਲੋਮੀਟਰ। ਹੂੰ
ਠੀਕ ਹੈ, ਜਿਹੜਾ ਮੋਟਰਸਾਈਕਲ ਆਂਦਾ, ਐਫ ਜ਼ੈਡ ਆਂਦਾ, ਉਹ 'ਚ ਵੀ ਹਾਈਬ੍ਰਿਡ ਮਾਡਲ ਆ ਗਿਆ, ਉਹਦੀ ਵੀ ਪੰਜਾਹ ਤੋਂ ਪਚਵੰਜਾ ਦੀ ਐਵਰੇਜ ਹੈਗੀ ਹੈ, ਡੇਢ ਸੌ ਸੀਸੀ ਹੋਣ ਕਾਰਨ ਵੀ।
ਹੂੰ ਹੂੰ ਹੂੰ
ਤੇ ਇਹ ਐਵਰੇਜ ਦੇ ਪੱਖੋਂ ਵੀ ਹੁਣ ਬਹੁਤ ਕੰਪਨੀ ਤਰੱਕੀ ਕਰ ਰਹੀ ਹੈ।
ਹੂੰ
ਮਾਡਲ ਬਹੁਤ ਅੱਛੇ ਅੱਛੇ ਇਹਦੇ ਚ ਆਉਂਦੇ ਨੇ। ਜਿਹੜਾ ਟੂ ਵੀਲਰ 'ਚ ਲਗਜ਼ਰੀ ਯਾਮਾ 'ਚ ਜਾਣਾ ਚਾਹੁੰਦਾ, ਉਹੀ ਯਾਮਾ ਦਾ ਕਸਟਮਰ ਹੈ, ਹਰ ਕਸਟਮਰ ਨਹੀਂ ਹੈਗਾ।
ਹੂੰ ਹੂੰ
ਟੀਨ ਏਜ ਵਾਲੇ ਜਿਹੜੀ ਯੰਗ ਯੂਥ ਜਨਰੇਸ਼ਨ ਹੈ, ਉਹ ਯਾਮਾ ਨੂੰ ਪਸੰਦ ਕਰਦੀ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾ ਬਾਈਕ ਆਉਂਦੇ ਆ, ਆਰ ਵਨ ਫਾਈਵ ਆਉਂਦਾ ਹੈ, ਐਮ ਟੀ ਪੰਦਰਾਂ ਆਉਂਦਾ ਹੈ, ਐਫ ਜ਼ੈਡ ਐਸ ਆਉਂਦਾ ਹੈ, ਐਫ ਜ਼ੈਡ ਐਕਸ ਆਉਂਦਾ ਹੈ।
ਹੂੰ ਹੂੰ ਹੂੰ
ਸਾਡੇ ਕੋਲੇ ਸਾਰੇ ਮਾਡਲ ਮਿਲਦੇ ਨੇ। ਸਕੂਟਰ ਦੇ ਵਿੱਚ ਰੇਜ਼ਰ ਆਰ ਆਉਂਦਾ ਹੈ, ਫਸੀਨੋ ਆਉਂਦਾ ਹੈ, ਇੱਕ ਸੌ ਪੱਚੀ ਸੀਸੀ, ਇੱਕ ਸੌ ਪਚਵੰਜਾ ਸੀਸੀ ਸਕੂਟਰ ਐਰੋਕਸ ਸਭ ਤੋਂ ਪਹਿਲਾਂ ਯਾਮਾ ਦਾ ਹੀ ਆਇਆ ਇੱਕ ਸੌ ਪਚਵੰਜਾ ਸੀਸੀ, ਹੋਰ ਕਿਸੇ ਦਾ ਆਇਆ ਹੀ ਨਹੀਂ।
ਹੂੰ ਹੂੰ
ਹੁਣ ਆਣੇ ਸ਼ੁਰੂ ਹੋ ਗਏ ਇੱਕ ਸੌ ਪਚਵੰਜਾ ਸੀਸੀ ਅਦਰ ਕੰਪਨੀ ਦੇ। ਪਹਿਲਾਂ ਸਭ ਤੋਂ ਪਹਿਲਾਂ ਕੰਪਨੀ ਨੇ ਹੀ ਲਾਂਚ ਕੀਤਾ ਇੱਕ ਸੌ ਪਚਵੰਜਾ।
ਠੀਕ ਹੈ ਜੀ। ਸਰ, ਜਿਸ ਤਰ੍ਹਾਂ ਤੁਸੀਂ ਲਗਜ਼ਰੀ ਗੱਲ ਕੀਤੀ ਹੈ, ਯਾਮਾ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਤਾਂ ਪ੍ਰੋਡਕਟ ਤਾਂ ਲਗਜ਼ਰੀ ਹੈ ਹੀ ਹੈ, ਕਿਉਂਕਿ ਇਹਨੂੰ ਕਾਫੀ ਯਾਨੀ ਕਿ ਲਗਜ਼ਰੀ ਲੋਕ ਹੀ ਦੇਖੋ।
ਹਾਂਜੀ,
ਇਹ ਸਰ ਮੈਨੂੰ ਦੱਸੋ ਕਿ ਜਿਹੜਾ ਇਹਦੀ ਸਟਾਰਟਿੰਗ ਰੇਂਜ ਹੈ, ਕਿੰਨੇ ਕੁ ਤੱਕ ਦੀ ਸਟਾਰਟਿੰਗ? ਜਿਹਦਾ ਆਮ ਆਪਾਂ ਗੱਲ ਕਰ ਲਈਏ ਕੋਈ ਨਾਰਮਲ ਬਾਈਕ, ਉਹ ਮੇਰੇ ਖਿਆਲ ਨਾਲ ਲੱਖ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਜਿਹੜਾ ਇਹ ਵੀ ਲੱਖ ਰੁਪਏ ਤੋਂ ਸਕੂਟਰ ਸਟਾਰਟ ਹੋ ਜਾਂਦਾ ਹੈ, ਜਿਹੜਾ ਇੱਕ ਸੌ ਪੱਚੀ ਸੀਸੀ ਹੈ।
ਓਕੇ, ਠੀਕ ਹੈ ਜੀ।
ਐਕਚੁਅਲੀ ਕੀ ਹੈ ਨਾ, ਆਪਣਾ ਪੰਜਾਬ ਦੇ ਵਿੱਚ ਲੋਕਾਂ ਨੂੰ ਭੇਡ ਚਾਲ ਹੈ ਵੀ ਭਾਈ ਮੈਂ ਐਕਟਿਵਾ ਲੈਣਾ, ਐਕਟਿਵਾ ਲੈਣਾ।
ਹੂੰ ਠੀਕ ਹੈ ਜੀ।
ਸਕੂਟਰ ਦਾ ਨਾਮ ਹੀ ਐਕਟਿਵਾ ਹੈ, ਪ੍ਰੋਡਕਟ ਦਾ ਨਾਮ ਇਹ ਹੈਗਾ, ਇਹ ਜਿਹੜਾ ਹੈਗਾ ਇਹਨੂੰ ਕਹਿੰਦੇ ਹੀ ਐਕਟਿਵਾ ਹੈ। ਜੇ ਰੇਸ ਵਾਲਾ ਸਕੂਟਰ ਬਿਨਾਂ ਗੇਅਰ ਵਾਲਾ, ਤੇ ਆਪਾਂ ਕਹਿੰਦੇ ਵੀ ਅਸੀਂ ਐਕਟਿਵਾ ਲਿਆਂਦਾ, ਵੀ ਇਹ ਯਾਮਾ ਵਾਲਿਆਂ ਦਾ ਐਕਟਿਵਾ ਹੈ, ਇਹ ਹੀਰੋ ਵਾਲਿਆਂ ਦਾ ਐਕਟਿਵਾ ਹੈ, ਇਹ ਹੋਂਡਾ ਵਾਲਿਆਂ ਦਾ ਐਕਟਿਵਾ ਹੈ, ਜਦ ਕਿ ਇਹ ਰੇਸਿੰਗ ਸਕੂਟਰ ਕਹਿੰਦੇ ਇਹਨੂੰ, ਲੋਕ ਇਹਨੂੰ ਐਕਟਿਵਾ ਕਹਿੰਦੇ ਆ।
ਐਕਟਿਵਾ ਕਹਿੰਦੇ ਨੇ। ਬਿਲਕੁਲ ਬਿਲਕੁਲ, ਐਕਟਿਵਾ ਲਿਆਂਦੀ ਹੈ। ਹੂੰ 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 ਸਰ, ਬੈਟਰੀ ਵਾਲਾ ਵੀ ਕੋਈ ਯਾਮਾ ਪ੍ਰੋਡਕਟ ਆਂਦਾ ਵਾ?
ਇਹ ਹਾਈਬ੍ਰਿਡ ਹੈ, ਇਹਦੇ ਵਿੱਚ ਪੈਟਰੋਲ ਵੀ ਹੈ ਪਲੱਸ ਬੈਟਰੀ ਵੀ ਹੈ। ਇੱਕ ਇਹਦੇ ਵਿੱਚ ਮੋਟਰ ਲੱਗੀ ਹੋਈ ਨਹੀਂ, ਜਿਹਦੇ ਨਾਲ ਇਹਦੀ ਐਵਰੇਜ ਛਿਆਹਠ ਦੀ ਆ ਰਹੀ ਹੈ।
ਓਕੇ, ਠੀਕ ਹੈ ਜੀ।
ਹੁਣ ਗਿਆਰਾਂ ਨਵੰਬਰ ਨੂੰ ਕੰਪਨੀ ਇਲੈਕਟ੍ਰਿਕ ਸਕੂਟਰ ਵੀ ਲਾਂਚ ਕਰ ਰਹੀ ਹੈ ਯਾਮਾ ਦਾ, ਬਹੁਤ ਅੱਛਾ, ਤੇ ਉਹਦੀ ਲਾਂਚਿੰਗ ਹੈਗੀ ਗਿਆਰਾਂ ਤਰੀਕ ਨੂੰ, ਤੁਹਾਨੂੰ ਵੀ ਪਤਾ ਲੱਗ ਹੀ ਜਾਣਾ ਵਾ, ਬੰਬੇ ਲਾਂਚਿੰਗ ਹੈਗੀ ਹੈ।
ਹੂੰ ਹੂੰ। ਹੂੰ ਹੂੰ
ਤੇ ਉਹ ਉਹਦੇ ਵਿੱਚ ਦਿਖਾਣਗੇ ਉਹ ਵੀ ਕਿਹੜਾ ਅਸੀਂ ਇਲੈਕਟ੍ਰਿਕ ਦੇ ਰਹੇ ਹਾਂ। ਹੋਰ ਵੀ ਪੰਜ ਛੇ ਮਾਡਲ ਨਵੇਂ ਆ ਰਹੇ ਮੋਟਰਸਾਈਕਲਾਂ ਦੇ ਵਿੱਚ ਵੀ, ਸਕੂਟਰਾਂ ਦੇ ਵਿੱਚ।
ਠੀਕ ਹੈ ਜੀ। ਅੱਛਾ ਸਰ, ਜਿਸ ਤਰ੍ਹਾਂ ਕਿ ਕੋਈ ਕਸਟਮਰ ਬਾਈਕ ਪਰਚੇਜ਼ ਕਰਦਾ, ਉਸ ਤੋਂ ਪਹਿਲਾਂ ਛੋਟੀ ਛੋਟੀ ਗੱਲਾਂ ਪਹਿਲਾਂ ਵੀ ਦੱਸਿਆ ਜੀ, ਅਹ ਹੁਣ ਇਹ ਦੱਸੋ ਸਰ, ਜਿਹਦਾ ਸਰਵਿਸ ਹੈ, ਜਿਸ ਤਰ੍ਹਾਂ ਆਮ ਆਪਾਂ ਨਾਰਮਲ ਸਰਵਿਸ ਬਾਹਰੋਂ ਕਰਾਉਂਦੇ ਆ, ਸਾਢੇ ਚਾਰ ਸੌ, ਪੰਜ ਸੌ, ਛੇ ਸੌ ਦੇ ਕਰੀਬ ਇੰਨਾ ਕੀ ਮੇਰੇ ਖਿਆਲ ਨਾਲ ਮੋਬਿਲ ਆਇਲ ਵਗੈਰਾ ਚੇਂਜ ਕਰਾ ਕੇ ਲੱਗਦਾ, ਤੇ ਆਪਣਾ ਯਾਮਾ ਦੀ ਸਰਵਿਸ ਜਿਹਦੀ ਗੱਲ ਕਰੀਏ, ਕੋਸਟਲੀ ਹੈ ਜਾਂ ਕਿੰਨਾ ਕੁ ਖਰਚਾ ਆਉਂਦਾ?
ਯਾਮਾ ਨਹੀਂ ਨਹੀਂ, ਯਾਮਾ ਵੀ ਇਦਾਂ ਹੀ ਹੈ।
ਹੂੰ
ਜਿਹੜੀ ਐਵਰੇਜ ਹੈਗੀ ਹੈ, ਜਿਹੜੀ ਇਹਦੀ ਸਰਵਿਸ ਹੈ, ਪਹਿਲੇ ਸਾਲ ਤਾਂ ਸਰਵਿਸ ਫ੍ਰੀ ਹੁੰਦੀ ਹੈ, ਉਹਦੇ 'ਚ ਲੇਬਰ ਕੋਈ ਲੱਗਦੀ ਨਹੀਂ ਹੈਗੀ।
ਹੂੰ ਹੂੰ
ਉਹ 'ਚ ਮੋਬਿਲ ਆਇਲ ਦਾ ਡੱਬੇ ਦੇ ਪੈਸੇ ਲੱਗਦੇ ਆ ਜਾਂ ਫਿਲਟਰ ਲੱਗਦਾ, ਜਾਂ ਜੇ ਕੋਈ ਸਪੇਅਰ ਪਾਰਟ ਤੁਹਾਡਾ ਖਰਾਬ ਹੋ ਗਿਆ ਪਹਿਲੇ ਸਾਲ, ਖਰਾਬ ਕੀ ਹੋਣਾ, ਟੁੱਟਦਾ ਤੇ ਉਹੀ ਹੈ ਨਾ।
ਹੂੰ
ਜੇ ਹੁਣ ਆਪਣਾ ਕੋਈ ਕਿਸੇ ਨੇ ਬ੍ਰੇਕ ਕਰਤਾ, ਕੁਝ ਕਰਤਾ, ਉਹ ਤਾਂ ਸਰਵਿਸ ਉਹ ਤਾਂ ਸਾਰਿਆਂ ਦੇ ਹੀ ਨੋਮੀਨਲ ਹੈ, ਪਰ ਇਹਦੇ ਕੋਈ ਜ਼ਿਆਦਾ ਨਹੀਂ ਹੈਗੇ।
ਹੂੰ
ਇੱਕ ਲੋਕਾਂ ਦੇ ਮਨ ਦੇ ਵਿੱਚ ਨਹੀਂ ਨਹੀਂ, ਬਿਲਕੁਲ ਨਹੀਂ ਮਹਿੰਗੇ ਹੈਗੇ, ਉਹ ਓਰੀਜਨਲ ਪੈਣੇ ਆ।
ਕੋਈ ਪ੍ਰੋਡਕਟ ਤਾਂ ਨਹੀਂ ਮਹਿੰਗੇ? ਪ੍ਰੋਡਕਟ ਮਹਿੰਗੇ ਤਾਂ ਨਹੀਂ ਹੈਗੇ ਸਰ ਇਹਦੇ? ਹੂੰ ਹੂੰ ਠੀਕ ਹੈ ਜੀ।
ਦੇਖੋ, ਅਦਰ ਕੰਪਨੀਆਂ ਦੇ ਕੀ ਹੈਗਾ ਵਾ, ਗ੍ਰੇਨ ਮਾਰਕੀਟ ਚੋਂ ਮਿਲ ਜਾਂਦੇ ਕਾਪੀ, ਤਾਂ ਲੋਕਾਂ ਨੂੰ ਲੱਗਦਾ ਵੀ ਉਹ ਸਸਤੇ ਨੇ।
ਓਕੇ, ਸਸਤੇ ਨੇ।
ਜੇ ਆਪਾਂ ਉਹ ਉਹਦੇ ਵੀ ਓਰੀਜਨਲ ਪਵਾਈਏ ਤੇ ਯਾਮਾ ਦੀ ਓਰੀਜਨਲ ਪਵਾਈਏ, ਤਕਰੀਬਨ ਤਕਰੀਬਨ ਰੇਟ ਸੇਮ ਨੇ ਸਾਰਿਆਂ
ਹੂੰ ਰੇਟ ਸੇਮ ਨੇ। ਅੱਛਾ ਸਰ, ਕੋਈ ਸਰਵਿਸ ਤੇ ਜੀਐਸਟੀ ਕੋਈ ਘੱਟ ਹੋਈ ਹੋਵੇ?
ਦੇ। ਸਰਵਿਸ ਤੇ ਨਹੀਂ ਜੀਐਸਟੀ ਹੋਈ, ਅਠਾਰਾਂ ਪਰਸੈਂਟ ਹੀ ਉਹ ਸਾਰਿਆਂ ਤੇ ਹੀ।
ਓਕੇ। ਹੂੰ
ਜਿਹੜੇ ਸਪੇਅਰ ਪਾਰਟ ਹੈ, ਜਿਨ੍ਹਾਂ ਤੇ ਅਠਾਈ ਸੀ, ਉਹਨਾਂ ਤੇ ਅਠਾਰਾਂ ਹੋ ਗਿਆ ਸਪੇਅਰ ਪਾਰਟ।
ਸਰ, ਹੁਣ ਫੈਸਟੀਵਲ ਆ ਗਿਆ ਅੱਗੇ, ਦੀਪਾਵਲੀ ਹੈਗੀ, ਦੀਵਾਲੀ ਹੈ, ਠੀਕ ਹੈ ਜੀ। ਤੁਸੀਂ ਤੁਹਾਡੇ ਯਾਮਾ ਏਜੰਸੀ ਵੇਲੇ ਜਿਹੜੀ ਜੋਧੇਵਾਲ ਬਸਤੀ ਦੇ ਸਥਿਤ ਹੈਗੀ ਹੈ, ਤੁਸੀਂ ਆਪਣੇ ਵੱਲੋਂ ਕੋਈ ਆਫਰ ਕੀ ਦਿੱਤੀ ਹੈ?
ਬਿਲਕੁਲ, ਧਨਤੇਰਸ ਵਾਲੇ ਦਿਨ ਅਸੀਂ ਸਭ ਨੂੰ ਬਾਡੀ ਕਵਰ ਫ੍ਰੀ ਦੇ ਰਹੇ ਹਾਂ।
ਹੂੰ
ਜਿਹੜਾ ਬਾਈਕ ਦਾ ਬਾਡੀ ਕਵਰ ਹੁੰਦਾ ਵਾ, ਉਹਦੇ ਚ ਅਸੈਸਰੀ ਫ੍ਰੀ ਦੇ ਰਹੇ ਹਾਂ ਸਾਰਿਆਂ ਨੂੰ, ਤੇ ਹੋਰ ਵੀ ਬੜੇ ਗਿਫਟ ਹੈਗੇ ਨੇ ਜਿਹੜੇ ਡਰਾਅ ਕੱਢਾਂਗੇ, ਡਰਾਅ ਦੇ ਕੂਪਨ ਦੇ ਰਹੇ ਹੈਗੇ ਆ, ਉਹ ਵੀ ਹੈ।
ਠੀਕ ਹੈ ਜੀ। ਹੂੰ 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 ਇਹ ਡਰਾਅ ਦੇ ਵਿੱਚ ਕੀ ਨਿਕਲੇਗਾ ਸਰ?
ਆ ਹੋਰ ਡਰਾਅ ਦੇ ਵਿੱਚ ਟੀ-ਸ਼ਰਟਸ, ਟੀਵੀ, ਫ੍ਰਿਜ ਉਹ ਰੱਖੇ ਇਨਾਮ ਜਿਹੜੇ ਨਿਕਲਣਗੇ।
ਵੱਡੇ ਇਨਾਮ ਵੀ ਹੈਗੇ ਨੇ, ਮਤਲਬ ਫ੍ਰਿਜ ਵਗੈਰਾ ਵੀ ਹੈਗਾ।
ਹਾਂ, ਵੱਡੇ ਇਨਾਮ ਵੀ ਹੈਗੇ ਨੇ, ਹਾਂਜੀ, ਉਹ ਨਿਕਲਣਗੇ ਸਾਰਿਆਂ ਦੇ।
ਠੀਕ ਹੈ ਜੀ।
ਬਾਕੀ ਆ ਹੁਣ ਸਾਰਸ ਮੇਲਾ ਚੱਲ ਰਿਹਾ, ਉਹ ਵੀ ਇੱਕ ਪਰਚੇਜ਼ ਤੇ ਦਸ ਦਸ ਟਿਕਟਾਂ ਫ੍ਰੀ ਹੈ ਸਭ ਨੂੰ, ਐਂਟਰੀ ਟਿਕਟ ਦਸ ਦਸ ਫ੍ਰੀ ਹੈਗੀਆਂ, ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਸਾਰਸ ਮੇਲੇ ਤੇ।
ਹੂੰ ਹੂੰ ਓਕੇ ਓਕੇ, ਦੀਵਾਲੀ ਤੱਕ?
ਨਹੀਂ, ਸਾਰਸ ਮੇਲਾ ਪੰਦਰਾਂ ਤਰੀਕ ਤੱਕ ਹੈ, ਤੇਰਾਂ ਤਰੀਕ ਤੱਕ ਸੀਗਾ ਪਹਿਲਾਂ, ਹੁਣ ਦੋ ਦਿਨ ਐਕਸਟੈਂਡ ਹੋ ਗਏ ਨੇ, ਪੰਦਰਾਂ ਤਰੀਕ ਤੱਕ ਹੈ।
ਸਾਰਸ ਮੇਲਾ ਪੰਦਰਾਂ ਤਰੀਕ ਤੱਕ ਹੈ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਉਹਦੀਆਂ ਦਸ ਦਸ ਟਿਕਟਾਂ ਦੇ ਰਹੇ ਹਾਂ।
ਅਗਰ ਕੋਈ ਵੀ ਬਾਈਕ ਪਰਚੇਜ਼ ਕਰਦਾ, ਚਾਹੇ ਜਿਹੜੀ ਮਰਜ਼ੀ ਪਰਚੇਜ਼ ਕਰਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ। ਤੇ ਸਰ, ਹੁਣ ਇਹਦੇ ਨਾਲ ਕਿੰਨਾ ਕੁ ਫਰਕ ਪੈ ਰਿਹਾ ਵਾ ਇਸ ਟਾਈਮ? ਸੇਲ ਦੀ ਗੱਲ ਕਰ ਲਈਏ, ਕਸਟਮਰ ਨੂੰ ਅਹ, ਕਿੰਨਾ ਕੁ ਲਾਭ ਹੋ ਰਿਹਾ ਇਸ ਟਾਈਮ, ਆ ਰਿਹਾ ਕਸਟਮਰ?
ਪੱਚੀ ਤੋਂ ਤੀਹ ਪਰਸੈਂਟ ਪਿਛਲੇ ਸਾਲ ਨਾਲੋਂ ਕਸਟਮਰ ਜ਼ਿਆਦਾ ਵਾ, ਕਸਟਮਰ ਨੂੰ ਬੈਨੀਫਿਟ ਮਿਲ ਰਿਹਾ ਵਾ ਸਭ ਨੂੰ।
ਹੂੰ
ਜੀਐਸਟੀ ਦਾ ਬਹੁਤ ਬੈਨੀਫਿਟ ਮਿਲਿਆ ਭਾਰਤ ਵਰਸ਼ ਦੇ ਵਿੱਚ, ਸਾਰੇ ਹਿੰਦੁਸਤਾਨ 'ਚ ਮਿਲਿਆ ਵਾ ਜੋ, ਕਿਉਂਕਿ ਸੈਂਟਰਲ ਗਵਰਨਮੈਂਟ ਦਾ ਇਹ ਡਿਸੀਜਨ ਸੀਗਾ, ਇਹਦੇ ਨਾਲ ਸਾਰੀ ਪਬਲਿਕ ਹੀ ਖੁਸ਼ ਹੈ, ਆਮ ਜਨਤਾ ਨੂੰ ਰਾਹਤ ਮਿਲੀ ਹੈ।
ਹੂੰ ਹੂੰ ਸਰ, ਜਿਸ ਤਰ੍ਹਾਂ ਕਿ ਹੁਣ ਅਹ, ਇਸ ਟਾਈਮ ਜਿਸ ਤਰ੍ਹਾਂ ਕਿ ਦੀਵਾਲੀ ਹੈਗੇ, ਤੁਹਾਡੇ ਵੱਲੋਂ ਕੋਈ ਅਗਰ ਕਿਸੇ ਨੇ ਇੰਸਟਾਲਮੈਂਟ ਤੇ ਲੈਣਾ ਹੋਵੇ, ਡਾਊਨ ਪੇਮੈਂਟ ਵਗੈਰਾ ਕਿੰਨੀ ਕੁ ਹੈ ਜਾਂ ਬਿਲਕੁਲ ਹੈ ਨਹੀਂ ਡਾਊਨ ਪੇਮੈਂਟ, ਕੀ ਸਿਸਟਮ ਹੈ ਸਰ ਜੀ, ਕਿਸ ਤਰ੍ਹਾਂ ਮਿਲ ਸਕਦੀ ਹੈ?
ਜ਼ੀਰੋ ਡਾਊਨ ਪੇਮੈਂਟ ਵੀ ਹੈਗੀ। ਇਹ ਦੇਖੋ ਜੀ, ਸਾਰਾ ਕੁਝ ਸਿਬਲ ਸਕੋਰ ਤੇ ਡਿਪੈਂਡ ਕਰਦਾ ਹੈ।
ਠੀਕ ਹੈ ਜੀ।
ਕਸਟਮਰ ਦਾ ਸਿਬਲ ਸਕੋਰ ਬਹੁਤ ਅੱਛਾ ਹੋਵੇ, ਜ਼ੀਰੋ ਡਾਊਨ ਪੇਮੈਂਟ ਵੀ ਹੈ।
ਹੂੰ
ਕਿਸੇ ਦੀ ਪੰਜ ਹਜ਼ਾਰ ਡਾਊਨ ਪੇਮੈਂਟ ਬਣਦੀ ਹੈ, ਕਿਸੇ ਦੀ ਦਸ ਹਜ਼ਾਰ ਬਣਦੀ ਹੈ। ਡਾਊਨ ਪੇਮੈਂਟਾਂ ਘਟੀਆਂ ਹੋਈਆਂ ਸਿਬਲ ਸਕੋਰ ਤੇ।
ਹੂੰ
ਉਹ ਤੁਹਾਡੀ ਇੱਕ ਆਪਣੀ ਜਿਹੜੀ ਤੁਸੀਂ ਰਿਟਰਨ ਭਰਦੇ ਹੋ, ਸਿਬਲ ਸਕੋਰ ਤੇ ਡਿਪੈਂਡ ਕਰਦਾ ਵੀ ਬੈਂਕ ਤੁਹਾਨੂੰ ਕਿੰਨੇ ਦਾ ਲੋਨ ਦੇ ਰਿਹਾ।
ਹੂੰ
ਹਰ ਸਕੂਟਰ ਤੇ ਸਾਡੇ ਕੋਲ ਇੱਥੇ ਪੰਜ ਛੇ ਬੈਂਕ ਵਾਲੇ ਬੈਠੇ ਨੇ, ਐਕਸਿਸ ਬੈਂਕ ਤੋਂ, H D F C bank ਤੋਂ, ਐਲ ਐਂਡ ਟੀ ਤੋਂ, I D F C bank ਤੋਂ, ਸ਼੍ਰੀ ਰਾਮ ਫਾਈਨਾਂਸ ਤੋਂ, ਮਤਲਬ ਛੇ ਸੱਤ ਬੈਂਕ ਵਾਲੇ ਨੇ।
ਤੇ ਉਹ ਸਾਰੇ ਕਸਟਮਰ ਦੇ ਲੋਨ ਕਰਦੇ ਪਏ ਨੇ। ਉਹਦੇ ਵਿੱਚ ਪੰਜ ਹਜ਼ਾਰ ਤੋਂ ਲੈ ਕੇ ਜ਼ੀਰੋ ਡਾਊਨ ਪੇਮੈਂਟ ਵੀ ਹੈ, ਪੰਜ ਹਜ਼ਾਰ ਵੀ ਹੈ, ਦਸ ਹਜ਼ਾਰ ਵੀ ਹੈ, ਵੀਹ ਹਜ਼ਾਰ ਵੀ ਹੈ, ਪੰਜਾਹ ਹਜ਼ਾਰ ਵੀ ਹੈ।
ਓਕੇ, ਅੱਛਾ ਸਰ, ਜਿਸ ਤਰ੍ਹਾਂ ਕਿ ਮੈਂ ਇੱਕ ਗੱਲ ਕਰ ਰਿਹਾ, ਸਮਝ ਲਓ ਕਿਸੇ ਨੇ ਡੇਢ ਲੱਖ ਰੁਪਏ ਵਾਲੀ ਬਾਈਕ ਲਿੱਤੀ ਹੈ ਸਰ, ਉਹਦੀ ਡਾਊਨ ਪੇਮੈਂਟ ਕਿੰਨੀ ਦੇਣੀ ਪਏਗੀ ਸਰ ਜੀ? ਤੇ ਉਹਦੀ ਕਿਸ਼ਤ ਕਿਸ਼ਤ ਦੀ ਮੇਨ ਕਿਸ਼ਤ ਕਿੰਨੀ ਬਣੇਗੀ?
ਘੱਟੋ ਘੱਟ ਦੇਖੋ, ਉਹ ਹਰ ਕਸਟਮਰ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ। ਦੇਖੋ, ਤੁਸੀਂ ਪੇ ਕਰਨੀ ਹੈ, ਮੇਰਾ ਸਿਬਲ ਸਕੋਰ ਕੁਝ ਹੋਰ ਹੈ, ਤੁਹਾਡਾ ਹੋਰ ਹੈ, ਹਰ ਕਸਟਮਰ ਦਾ ਅਲੱਗ-ਅਲੱਗ ਹੈ।
ਹੂੰ ਵੈਸੇ ਸਰ ਅਗਰ ਦੇਖਿਆ ਜਾਵੇ ਤਾਂ ਕਿੰਨੀ?
ਉਹਦੇ ਵਿੱਚ ਇੱਕੋ ਹੀ ਕਿਸ਼ਤ ਨਹੀਂ ਬਣ ਸਕਦੀ।
ਅੱਛਾ, ਇੱਕੋ ਨਹੀਂ ਬਣ ਸਕਦੀ।
ਇੱਕੋ ਬਣ ਹੀ ਨਹੀਂ ਸਕਦੀ। ਕਿਸੇ ਨੂੰ ਬੈਂਕ ਅੱਠ ਪਰਸੈਂਟ ਲੋਨ ਤੇ ਵੀ ਦੇ ਦਿੰਦਾ, ਕਿਸੇ ਨੂੰ ਦਸ ਪਰਸੈਂਟ ਤੇ ਵੀ ਦਿੰਦਾ, ਕਿਸੇ ਨੂੰ ਗਿਆਰਾਂ ਪਰਸੈਂਟ ਤੇ ਵੀ ਦਿੰਦਾ ਹੈ।
ਮਤਲਬ ਅੱਠ ਪਰਸੈਂਟ ਐਕਸਟਰਾ ਵਿਆਜ ਲੱਗਦਾ।
ਜਿੱਦਾਂ ਦਾ ਜਿੱਦਾਂ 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 ਸਿਬਲ ਵਧੀਆ ਹੋਈ ਜਾਂਦਾ, ਉਦਾਂ ਉਦਾਂ ਵਿਆਜ ਰੇਟ ਰੇਟ ਆਫ ਇੰਟਰਸਟ ਘਟੀ ਜਾਂਦਾ ਹੈ ਔਰ ਡਾਊਨ ਪੇਮੈਂਟ ਵੀ ਘਟੀ ਜਾਂਦੀ ਹੈ।
ਹੂੰ ਤੇ ਸਰ, ਲਾਸਟ ਮੇਰਾ ਕੁਐਸਚਨ ਇਹ ਹੈ ਕਿ ਤੁਹਾਡੇ ਕੋਲ ਇਸ ਟਾਈਮ ਬਾਈਕ ਦੀ ਹੈਗੀ ਹੈ, ਕਿੰਨੀਆਂ ਕੁ ਕੁਆਲਿਟੀਆਂ ਤੁਹਾਡੇ ਕੋਲ ਬਾਈਕ ਦੀਆਂ ਪਈਆਂ? ਕਿਹੜੀ ਕਿਹੜੀ ਬਾਈਕ ਤੁਹਾਡੇ ਕੋਲ ਇਸ ਟਾਈਮ ਅਵੇਲੇਬਲ ਹੈ ਜੇ ਕਿਸੇ ਕਸਟਮਰ ਹੂੰ
ਸਾਰੇ ਯਾਮਾ ਦੇ ਜਿੰਨੇ ਵੀ ਮਾਡਲ ਆਉਂਦੇ ਆ, ਉਹ ਸਾਰੇ ਸਾਡੇ ਕੋਲ ਅਵੇਲੇਬਲ ਹੈ। ਸਕੂਟਰ ਦੇ ਵਿੱਚ ਦੋ ਮੋ- ਤਿੰਨ ਮਾਡਲ ਆਉਂਦੇ ਆ, ਇੱਕ ਸੌ ਪੱਚੀ ਸੀਸੀ ਫੈਸੀਨੋ, ਇੱਕ ਸੌ ਪੱਚੀ ਸੀਸੀ ਰੇਜ਼ੈਡ ਆਰ, ਇੱਕ ਸੌ ਪਚਵੰਜਾ ਸੀਸੀ ਐਰੋਕਸ।
ਹੂੰ ਹੂੰ
ਜੇ ਆਪਾਂ ਬਾਈਕ ਦੀ ਗੱਲ ਕਰੀਏ, F Z simple ਤੋਂ ਸ਼ੁਰੂ ਹੋ ਜਾਂਦਾ, F Z S, F Z ਸੋਲਾਂ, F Z X, M T ਪੰਦਰਾਂ, R ਪੰਦਰਾਂ, ਉਹ ਸਾਰੇ ਮਾਡਲ ਸਾਡੇ ਕੋਲ ਅਵੇਲੇਬਲ ਨੇ ਜੋ ਕੰਪਨੀ ਬਣਾਉਂਦੀ ਹੈ ਯਾਮਾ ਦੀ, ਜੋ ਇੰਡੀਆ ਦੇ ਵਿੱਚ ਸਪਲਾਈ ਕਰਦੀ ਸਾਰੇ ਮਾਡਲ।
ਠੀਕ। ਤੇ ਸਰ, ਅਗਰ ਕਿਸੇ ਨੇ ਬਾਈਕ ਪਰਚੇਜ਼ ਕਰਨ ਆਣਾ ਹੋਵੇ ਤੇ ਕਿੱਥੇ ਆਵੇ? ਤੇ ਜਾਂਦੇ ਜਾਂਦੇ ਨਾਲ ਦੀ ਨਾਲ ਕੋਈ ਮੈਸੇਜ ਦੇ ਦਿਓ।
ਇਹ ਸਾਡਾ ਬਸਤੀ ਜੋਧੇਵਾਲ ਚੌਂਕ, ਯਾਮਾ ROYAL ਮੋਟਰ ਕੰਪਨੀ, ਸਾਰੇ ਲੁਧਿਆਣੇ 'ਚ ਇੱਕੋ ਹੀ ਯਾਮਾ ਦਾ ਸ਼ੋਰੂਮ ਹੈ, ਬਸਤੀ ਜੋਧੇਵਾਲ ਚੌਂਕ, ROYAL ਮੋਟਰ ਕੰਪਨੀ।
ਹੂੰ ਹੂੰ
ਬਸ ਮੈਂ ਸਾਰਿਆਂ ਨੂੰ ਇਹੀ ਪ੍ਰੇਅਰ ਕਰੂੰਗਾ ਕਿ ਦੀਵਾਲੀ ਆ ਰਹੀ ਹੈ, ਸਾਰਿਆਂ ਲਈ ਖੁਸ਼ੀਆਂ ਭਰੀ ਆਵੇ। ਦੀਵਾਲੀ ਦੇ ਵਿੱਚ ਆਪਣੇ ਬੱਚਿਆਂ ਨੂੰ ਗ੍ਰੀਨ ਪਟਾਕੇ ਲੈ ਕੇ ਦਿਓ, ਦੂਜੇ ਪਟਾਕਿਆਂ ਤੋਂ ਬਚਾ ਕੇ ਰੱਖੋ, ਪੋਲਿਊਸ਼ਨ ਤੋਂ ਬਚਾ ਕੇ ਰੱਖੋ।
ਹੂੰ
ਸਾਰਿਆਂ ਦੀ ਸੇਫ ਦੀਵਾਲੀ ਹੋਵੇ, ਸਾਰਿਆਂ ਦੀ ਖੁਸ਼ੀ ਭਰੀ ਦੀਵਾਲੀ ਹੋਵੇ, ਸਾਰਿਆਂ ਨੂੰ ਹੈਪੀ ਦੀਵਾਲੀ।
Thank you. ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਸਾਡੇ ਨਾਲ ਮੌਜੂਦ ਸੀਗੇ ਵਿਨੈ ਗੋਇਲ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਜਿਸ ਤਰ੍ਹਾਂ ਕਿ ਲੋਕਾਂ ਨੂੰ ਕਾਫੀ ਬੈਨੀਫਿਟ ਮਿਲਿਆ ਜੀਐਸਟੀ ਘਟਣ ਨਾਲ, ਜਿੱਥੇ ਇੱਕ ਲੱਖ ਰੁਪਏ ਦਾ ਪ੍ਰੋਡਕਟ ਵਿੱਚ ਪਹਿਲਾਂ ਅਠਾਈ ਪਰਸੈਂਟ ਜੀਐਸਟੀ ਲੱਗਦੀ ਸੀ, ਹੁਣ ਉਹੀ ਅਠਾਰਾਂ ਪਰਸੈਂਟ ਜੀਐਸਟੀ ਲੱਗਦੀ ਆ। ਕਾਫੀ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਫਰਕ ਪਿਆ। ਫਿਰ ਯਾਮਾ ਏਜੰਸੀ ਵੱਲੋਂ ਜਿਹੜਾ ਦੀਵਾਲੀ ਦੀ ਆਫਰਾਂ ਵੀ ਦਿੱਤੀਆਂ ਗਈਆਂ ਔਰ ਕਿਸੇ ਨੂੰ ਫ੍ਰਿਜ, ਯਾਨੀ ਕਿਸੇ ਨੂੰ ਐਲਈਡੀ, ਇਸ ਤਰ੍ਹਾਂ ਇਨਾਮ ਵੀ ਕੱਢੇ ਜਾਣਗੇ ਔਰ ਨਾਲ ਦੀ ਨਾਲ ਕਾਫੀ ਅ, ਵਿੱਚੋਂ ਆਫਰਾਂ ਵੀ ਦਿੱਤੀਆਂ ਗਈਆਂ ਵਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ Desh Duniya ਚੈਨਲ।